ਹੋਰ ਆ ਦੇਖ ਲੈ, ਕਿੰਨੇ ਸੋਹਣੇ ਸੋਹਣੇ ਗੁੱਛੇ ਲੱਗ ਰਹੇ ਨੇ। ਦੇਖ, ਦੋ ਨੇ ਲਿਫਾਫੇ ਤਾਂ ਮੇਰੇ ਕੋਲੇ,
ਫਿਰ ਲਿਫਾਫਾ ਤਾਂ ਆਪਾਂ ਇੱਕੇ ਲੈ ਕੇ ਆਏ ਆ।
ਲਿਫਾਫੇ ਦੇ ਅੰਦਰ ਬਹੁਤ ਨੇ
ਲਿਫਾਫੇ ਤਾਂ ਹੈਗੇ ਨੇ। ਦੇਖ,
ਦੇਖੀ ਕਿੱਡੇ ਕਿੱਡੇ ਪਏ ਨੇ ਹਨਾ। ਚੱਲ ਤੋੜ ਲਾਂਗੇ।
ਤੋੜ ਕੇ ਨੀ ਲੈ ਕੇ ਜਾਂਦੇ। ਆਲੂ ਪਾ ਕੇ ਤਾਂ ਇੰਨੀ ਵਧੀਆ ਸਬਜ਼ੀ ਹੁੰਦੀ ਹੈ। ਤੇ ਚੌਲੇ ਲਾਏ ਹੋਏ ਤੇ ਉਦੋਂ ਸੁੰਨੀਆਂ ਬੈੜੀਆਂ ਆ ਗਈਆਂ, ਪੱਟ ਗਈਆਂ ਸਾਰੇ, ਪਾਪੇ ਨੇ ਪੱਟ ਕੇ।
ਆਹ ਕੀ ਲਾਇਆ ਉਰੇ?
ਉਰੇ ਹੁਣ ਪਤਾ ਨਹੀਂ ਧਨੀਆ ਲਾ ਕੇ ਗਿਆ ਪਾਪਾ, ਧਨੀਆ ਲਾ ਕੇ ਗਿਆ।
ਧਣੀਆਂ।
ਠੀਕ ਆ। ਮੈਂ ਕਿਹਾ ਕਿਤੇ ਹਲੇ ਊਂ ਡਿਜ਼ਾਈਨ ਪਾ ਕੇ ਛੱਡਿਆ ਵੀ ਜਿੱਦੇ ਕਦੇ ਟਾਈਮ ਲੱਗਿਆ ਉਦੋਂ ਆ ਜਾਂਗੇ।
ਨਾ ਨਾ, ਧਨੀਆ ਲਾ ਗਿਆ। ਆ ਪਾਲਕ ਤੋੜ ਲਾਂਗੇ, ਵੱਡੇ ਵੱਡੇ ਪੱਤੇ।
ਹਾਂ,
ਕੱਦੂ ਵੀ ਲੱਗ ਰਹੇ ਨੇ, ਕੱਦੂ ਲੈ ਖੋਲੀ।
ਆਲੇ ਬਾਥੂ ਤਾਂ ਕਿੱਡਾ ਵੱਡਾ ਹੋ ਰਿਹਾ।
ਨੀ ਇਹ ਬਾਥੂ ਨਹੀਂ ਹੈਗਾ, ਨੀ ਇਹ ਤਾਂ ਚੜਾਈ ਹੈ, ਤੈਨੂੰ ਤਾਂ ਬਾਥੂ ਹੀ ਦੀਂਦਾ।
ਇਹ ਚੜਾਈ ਆ। ਆ ਲਾਲ ਲਾਲ ਜਿਹੇ ਪੱਤੇ ਨੇ ਵਿੱਚ। ਕੱਦੂ ਕਿੱਥੇ ਹੋ
ਕਿਹੜੇ?
ਚੜਾਈ ਹੈ।
ਰਿਹਾ? ਕੱਦੂ ਤਾਂ ਹੈ ਹੀ ਨਹੀਂ,
ਮੈਂ ਖਾਊਂਗਾ।
ਕੱਦੂ ਹੈਗੇ ਨੇ, ਆ ਦੇਖ ਵਿੱਚ ਲੱਗ ਰਹੇ ਨੇ। ਦੋ ਤਾਂ ਤੋੜ ਕੇ ਵੀ ਲੈ ਗਏ ਜਿੱਦਣ ਪਾਪਾ
ਆ
ਹੁਣ ਤਾਂ ਫੁੱਲ ਜੇ ਨੇ।
ਵੱਡੇ ਵੱਡੇ।
ਰਿਹਾ,
ਆ ਦੇਖ ਸੰਦੀਪ, ਆ ਦੇਖ ਨਾ ਬਚਾ ਕਿਉਂ,
ਆ ਹੋ ਰਿਹਾ ਇੱਕ ਤਾਂ ਬਚਾ ਜਾ।
ਆ ਰਿਹਾ
ਦੇਖ
ਹਾਂ, ਆਹੀ ਕਹਿਣੀ ਆ, ਐਡੇ ਐਡੇ ਕੇ ਨੇ। ਆ ਦੇਖ, ਆ ਹੋ ਰਹੇ ਨੇ ਦੋ ਤਿੰਨ ਚੋ।
ਚੱਲ
ਉਹ ਦੇਖੋ ਕਿੱਡਾ ਹੋ ਰਿਹਾ।
ਕਿੱਥੇ ਵੇ?
ਆ ਦੇਖ,
ਇਹ ਉਹ ਨੇ ਦੂਏ ਹਨਾ।
ਦੇਖ ਤੋੜਨ ਵਾਲਾ ਹੋ ਰਿਹਾ ਤਾਂ ਪੱਤੇ
ਨੈਚੁਰਲੀ
ਹੂੰ,
ਦੀ ਓਟ ਚ ਆ ਰਿਹਾ।
ਨੈਚੁਰਲੀ
ਆ ਦੇਖ।
ਚਿਤਲੇ
ਹਾਂ, ਜਮੀ ਵਧੀਆ ਨੇ ਯਾਰ, ਸੋਹਣੇ ਸੋਹਣੇ
ਨੈਚੁਰਲ ਹੀ ਨਹੀਂ।
ਨੈਚੁਰਲੀ ਕੱਦੂ ਨੇ ਇਹ ਚਿਤਲੇ ਤਾਂ ਜਦ ਬ੍ਰੈਂਚ
ਸਾਰਾ ਹੀ ਖੇਤ ਬਦਲ ਗਿਆ ਸਾਰਾ ਹਨਾ।
ਆ ਲੈ ਮਾਸੀ, ਕਿੱਦਾਂ ਕਿੱਦਾਂ ਟਿੱਬਾ ਹੁੰਦਾ ਸੀ।
ਫਰੂਟ ਵੀ ਲੱਗ ਰਹੇ ਨੇ, ਕੇਲੇ ਲੱਗ ਰਹੇ ਨੇ ਇੱਧਰ ਆ ਦੇਖ ਆਪਣੇ।
ਆ ਬਨਿਆਨਿਆ ਬਨਿਆਨਿਆ ਹੋ ਰਿਹਾ ਸਾਡੇ, ਬਨਿਆਨਿਆ ਸ਼ੇਕ ਵਿਆਹ ਚ ਬਨਿਆਨਿਆ ਸ਼ੇਕ ਕਰ ਲਿਓ।
ਹਾਂ, ਬਨਾਨਾ ਸ਼ੇਕ ਪੀਆ ਕਰਾਂਗੇ ਆਪਾਂ। ਹੋਰ ਆਪਦੀ ਸਟਾਲ ਲਾ ਕੇ ਬਨਾਨਾ ਸ਼ੇਕ ਪਿਲਾਵਾਂਗੇ, ਦੇਸੀ ਪਿਓਰ ਹੈ।
ਆ ਇੱਧਰ ਤਾਂ ਛੋਟੀਆਂ ਘਾੜ, ਇੱਧਰ ਬਾਲੀ ਵੱਡੀਆਂ ਆ।
ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਠੀਕ ਹੋਵੋਗੇ ਸਾਰੇ।
ਇੱਧਰ ਲਿਆ ਮਾਸੀ, ਇੱਧਰ ਦਿਖਾਈ।
ਹਾਂਜੀ,
ਆ ਦੇਖ, ਤਿੰਨ ਕੱਦੂ ਲੱਗ ਰਹੇ ਨੇ ਇੱਧਰ।
ਕੱਦੂ ਲੱਗ ਰਹੇ ਨੇ।
ਉਹ ਵੀ ਨਾ ਮਾਸੀ ਨੂੰ ਤੇ ਖੰਭੇ ਨਾਲ ਚਪਕਿਆ ਜੀ।
ਆ ਤਾਂ ਘੜ ਤਿਆਰ ਆ, ਬਸ ਇਹ ਤਾਂ ਤੋੜਾਂਗੇ ਹੁਣ ਮਾਸੀ ਦਾ ਕੱਦੂ।
ਆਏ ਹਾਏ। ਹਾਂ
ਹੋਰ ਦੇਖ, ਇੱਕ ਪਹਿਲਾਂ ਟੁੱਟ ਗਿਆ ਤੀ, ਸਾਰੀ ਘੜ ਖਰਾਬ ਹੋ ਗਈ ਥੱਲੇ ਗਾਰੇ ਚ
ਵੇ, ਇਹਦੇ ਕੱਚੇ ਕੇਲਿਆਂ ਦੇ ਪਕੌੜੇ ਬਣਾ ਕੇ ਖਾ, ਪਨੀਰ ਵਰਗੇ ਲੱਗਦੇ ਨੇ।
ਬਣਾਏ ਤੇ ਅਸੀਂ ਦਾਲ ਬਣਾਈ ਦੀ,
ਬਣਾਏ ਤੇ ਅਸੀਂ ਨੇ। ਆ ਦੇਖ ਦੀਪੀ, ਆ
ਬਣਾ ਲਏ ਤੇ।
ਸਬਜ਼ੀ ਬਣਾਈ ਦੀ।
ਲੱਗ ਰਹੇ ਨੇ, ਦੋ ਕੱਦੂ ਲੱਗ ਰਹੇ ਨੇ, ਤਿੰਨ ਇੱਕੋ ਤਾਹਾਂ।
ਹਾਂ,
ਤਿੰਨ ਨੇ।
ਲਾਡੀ ਬੇਲੂਰਾ ਮੋੜੋ ਪੁੱਤ, ਐਡੀ ਤਾਹਾਂ ਤੋਂ ਕਿਵੇਂ ਤੋੜਿਆ ਕਰੋਗੇ?
ਐਡੀ ਉੱਪਰੋਂ ਕਿਹੜਾ
ਓਏ ਹੈਗੇ ਟਾਂਕੀ ਤੋੜ ਲਿਆ ਕਰਾਂਗੇ।
ਚਮ ਕਦੀ ਹੇਠ ਨੀ ਹੇਠ ਆਰਾਮ ਕਦੀ ਕਿਸੇ ਨੇ ਤੋੜਿਆ ਨੀ ਕਰਨੇ,
ਡਾਣੀਆਂ ਤੋੜ ਦਿਆ ਕਰੋਗੇ ਤੁਸੀਂ ਕੱਦੂ ਤੇ, ਜਦ ਤੋੜਿਆ ਕਰੋਗੇ ਤੋੜਿਆ ਕਰੋਗੇ।
ਹੋਰ ਆ
ਉੱਪਰ ਬਾਜੀ ਜਾਣਗੇ।
ਦੀਪ, ਨਜ਼ਰ ਵੱਟੂ ਲੋਕ ਤਾਂ ਸਿੱਧਾ ਲਾਉਂਦੇ ਨੇ, ਇਹਨਾਂ ਨੇ ਪੁੱਠਾ ਲਾਇਆ ਹੋਇਆ ਉੱਤੇ ਮੂੰਹ
ਇਹ ਪੁੱਠਾ ਲਾ
ਆਓ ਫੇਰ
ਚੱਕ ਕੇ।
ਤੋੜ ਲੋ, ਤੋੜ ਲੋ ਸਾਗ, ਤੋੜ ਲੋ।
ਨੀ ਅਸੀਂ ਪਹਿਲਾਂ ਖੇਤ ਦਾ ਮੁਆਇਨਾ ਕਰਾਂਗੇ।
ਮੁਆਇਨਾ
ਇਹ ਚ ਤਾਂ ਆਪਾਂ ਉਹ ਪਾ ਦਾਂਗੇ, ਮੇਥੇ ਪਾਵਾਂਗੇ। ਲਾਡੀ ਚਾਕੂ ਚੱਕ ਕੇ ਲਿਆ ਬੇਟੇ,
ਬਾਕੀ
ਚਾਕੂ ਨਾਲ ਵੱਢਾਂਗੇ ਮੇਥੇ ਐਵੇਂ ਤਾਂ ਫਿਰ।
ਆ ਸਾਡਾ ਹੋ ਰਿਹਾ ਆੜੂਆਂ ਦਾ ਪੇਡਾ। ਬਈ ਆੜੂ ਬਹੁਤ ਮਿੱਠੇ ਲੱਗਦੇ ਨੇ ਹਨਾ।
ਆੜੂ ਤਾਂ ਬਹੁਤ ਸਵਾਦ ਲੱਗਦੇ ਨੇ, ਤੇ ਐਤਕੀ ਤਾਂ ਪਹਿਲੀ ਵਾਰੀ ਆੜੂ ਲੱਗੇ ਤੇ ਇੰਨੇ ਆੜੂ ਲੱਗੇ ਬਹੁਤ ਜ਼ਿਆਦੇ।
ਨਾ ਐਤਕੀ ਦੂਜੀ ਵਾਰ ਲੱਗੇ ਨੇ,
ਨਾ, ਪਹਿਲੀ ਵਾਰ ਲੱਗੇ ਨੇ।
ਪਹਿਲੀ ਵਾਰ
ਫਿਰ ਪਹਿਲਾਂ ਮੈਨੂੰ ਲੱਗਦਾ ਕੁਈ ਕਾਈ ਵਾਲੇ ਤੇ ਹੋਣੇ।
ਕੋਈ ਵਾਲੇ ਤੇ ਇੱਧਰ ਦੀ ਇੱਕ ਪੇਡਾ ਉਹ ਮਚਾਤਾ ਤੀ ਉੱਥੇ ਤੀ ਉਹ ਗੰਨਿਆਂ ਕੋਲੇ, ਉਹ ਗੰਨਿਆਂ ਕੋਲੇ ਸੀ ਇੱਕ ਪੇਡਾ ਪਹਿਲਾਂ, ਉਹ ਪੱਟਤਾ ਤੀ, ਫਿਰ ਮੱਚ ਗਿਆ ਤੀ ਕੱਚ ਫੁੱਟ ਗਈ।
ਅੱਛਾ ਠੀਕ ਆ, ਠੀਕ ਆ।
ਪੂਰ ਪਹਿਲੀ ਵਾਰ ਚੜਿਆ ਇਹ ਸਾੜੀ।
ਆਹੋ ਮੰਗਾ ਲੈ ਕੇ ਗਿਆ ਤੀ। ਦੋ ਤਿੰਨ ਦਿਨ ਤਾਂ ਸਾਨੂੰ ਖਾਣ ਦਾ ਵੀ ਟਾਈਮ ਨਹੀਂ ਲੱਗਿਆ।
ਹਾਂ ਆਹੋ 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 ਦਿੱਤੇ ਤੇ
ਲੈ
ਫੇਰ ਮੰਗੇ ਨੇ ਜਦੋਂ ਦੁਬਾਰਾ ਫੋਨ ਕਰਿਆ, ਕਹਿੰਦਾ ਖਾ ਲਏ।
ਕੀ ਤੋੜਨ ਮੇਥੇ?
ਮੈਂ ਕਿਹਾ ਕਿੱਥੇ ਖਾਦੇ ਨੇ?
ਉਹਦੇ ਵਾਂਗੂ ਹੱਥ ਤੇ ਖਾ ਲੇਗਾ ਤੂੰ।
ਤੂੰ ਬਾਥੂ ਲੱਭ ਲਾਡੀ ਪਹਿਲਾਂ ਤਾਂ।
ਆਪਣੀਆਂ ਤਾਂ ਸੀਟਾਂ ਬੁੱਕ ਨੇ।
ਤੂੰ ਐਂ ਕਰ, ਮੈਂ ਤੈਨੂੰ ਹੱਥ ਤੋੜ ਕੇ ਦੇ, ਤੂੰ ਗੁੱਛੀਆਂ ਬਣਾ ਦੀ, ਠੀਕ ਆ?
ਹੂੰ।
ਉਹਦੇ ਮੇਥੇ ਵੱਢਣ ਲੱਗੇ ਹੱਥ ਤੇ ਖਾ ਲਿਆ ਚਾਕੂ ਇੰਨਾ ਗੁੱਠੇ ਪਿੱਛੇ। ਬਸ ਕਰ ਮਹਾਂ ਤੂੰ।
ਆ ਧਨੀਆ ਕੁਛ ਜ਼ਿਆਦਾ ਨਹੀਂ ਲਾ ਲਿਆ ਸੋਨੇ?
ਧਨੀਆ ਖਰਾਬ ਹੋ ਗਿਆ ਇਹ ਖਾਲ।
ਜ਼ਿਆਦੇ ਹੋ ਰਿਹਾ ਇਹ ਫਿਰ ਉਹ ਹੈ ਨਾ, ਬੋਰੀਆਂ ਭਰਦੇ ਸੀ ਤਾਂ ਹੁਣ ਟਾਈਮ ਨਹੀਂ ਲੱਗਦਾ ਹੈਗਾ।
ਹੂੰ।
ਉਹੀ ਤਾਂ ਕਹਿਣੀ ਆ, ਟਰਾਲੇ ਵੇਚਦੇ ਆ।
ਆ ਤਾਂ ਕਾਸੇ ਹੋਰ ਦਾ ਭੇਡਾ ਮੰਮੀ ਜਿਹੜਾ ਤੇਰੇ ਹੱਥ ਲਵਿਆ। ਦੇਖੀ ਮਾਸੀ ਇਹ ਕਹੇ ਜਾ ਨਾ ਉੱਪਰੋਂ ਦੇਖ ਕਹੇ ਜਾ ਇਹ।
ਇਹ ਤਾਂ ਕੱਖ ਹੈ,
ਇਹਦੇ ਤੇ ਉਹ ਗੁਲਾਬੀ ਜਿਹਾ ਫੁੱਲ ਜਿਹਾ ਨਹੀਂ ਲੱਗਦਾ ਹੁੰਦਾ,
ਹਾਂ ਕਾਹਨੂੰ ਤੋੜਦੇ ਮੰਮੀ?
ਉਹ ਨਹੀਂ ਹੈਗਾ ਸੰਦੀਪ ਇਹ।
ਕੱਖਾਂ ਜਿਹਾ ਵਾਲਾ ਗੁਲਾਬੀ ਫੁੱਲ ਜਿਹਾ ਹੁੰਦਾ ਜਿਹੜਾ ਆਪਣਾ ਲਾਇਆ ਹੋਇਆ ਫੁੱਲ ਨਹੀਂ ਕਹਿੰਦੀ ਕਹਿੰਦੀ ਉਹ ਨਹੀਂ ਹੈਗਾ।
ਹਾਂ ਪੀਲਾ ਗੁਲਾਬੀ ਜਾ।
ਆ ਜਿਹੜਾ ਕੱਖਾਂ ਜਿਹੇ ਚ ਨਹੀਂ ਹੁੰਦੇ ਗੁਲਾਬੀ ਜਿਹੇ ਫੁੱਲ, ਉਹ ਚੀਜ਼ ਆ ਇਹ।
ਹਾਂ ਹਾਂ
ਗੋਭੀ ਚ ਫੁੱਲ ਪਿਆ ਕੋਈ ਖਨਾ?
ਦੇਖ ਨਾ ਤੋੜ ਲੈ,
ਤੋੜ ਲੈ ਇਸ ਤਾਂ ਕਰ ਲੈ ਕੈ ਕਰ ਲੈ ਕੈ ਵਾਰੀ ਇਸ ਤਾਂ।
ਉਹ ਲੱਗ ਰਿਹਾ ਨਾ, ਉਹ ਡੰਡਲ ਜੀ ਆ।
ਲੈ ਕੇ ਤੋੜ ਕੇ।
ਹੂੰ, ਚੱਲ ਐ ਤਾਂ ਕਦੇ ਤਾਂ ਹੁੰਦੀ ਨੇ।
ਚੂਹੇ ਡੰਗਰ ਖਰਾਬ ਕਰਦੇ ਨੇ। ਲੈ ਪੁੱਤ, ਇਹਦੀ ਗੁੱਛੀ ਬਣਾ ਦੇ।
ਲੈ ਪਾਲਕ ਤੋੜੀਏ ਕਿ ਚਾਕੂ ਨਾਲ ਵੱਢੋਗੇ?
ਤੂੰ ਸੰਦੀਪ ਪਾਲਕ ਤੋੜ, ਮੈਂ ਤੋੜਦੀ ਆਂ ਵੱਢਦੀ ਆਂ ਮੇਥੇ, ਤੂੰ ਤੋੜ ਪਾਲਕ।
ਕਾਚੂ ਨਾਲ ਕਾਚੂ ਨਾਲ ਵੜ ਜੂਣਗੇ ਸਾਰਾ।
ਮੇਥੇ ਕਿੱਥੇ ਨੇ? ਅੱਛਾ
ਆਹ ਤੇ
ਉਹ ਨੇ
ਉਹ ਤੇ।
ਦੇਖੋ ਕਿੰਨੇ ਦੂਰ ਨੇ
ਹੂੰ, ਹਰਮਨ ਦਾ ਕਹਿਣਾ ਬਾਈ ਅੱਧ ਮੇਰਾ।
ਕੋਠੇ ਤੇ ਕੱਲ ਅਸੀਂ ਰੱਖਤਾ ਸੀ।
ਮੇਥਿਆਂ ਦਾ। ਮੇਥਿਆਂ ਦਾ ਲੈ ਜਾ, ਚਾਹੇ ਬੋਰੀ ਭਰ ਕੇ
ਮੇਥੀ ਦਾ ਬਹੁਤ ਨੇ।
ਜਿਵੇਂ ਜਿਵੇਂ ਹਰਮਨ ਨੂੰ ਨਾਲ ਲਿਆਉਂਦੇ ਤੇ ਆਉਂਦੇ, ਚੱਲ ਕੋਈ ਸਬਜ਼ੀ ਭਾਜੀ ਤੋੜ ਲੈਂਦੇ ਜਦੋਂ ਹੁੰਦੀ ਤੀ, ਜਾ ਕੇ ਮੋਟਰਸਾਈਕਲ ਨੂੰ ਚਿੰਬੜ ਜਾਂਦਾ ਤੀ, ਪਾਪੇ
ਲੈ ਜਾ।
ਹੂੰ
ਅੱਧ ਮੇਰਾ, ਮੈਂ ਨਾਲ ਨਹੀਂ ਗਿਆ ਤੀ ਤੇਰੇ।
ਹੂੰ
ਅੱਧ ਹਰਮਨ ਦਾ ਹੈ ਤੇਰਾ।
ਉਹੀ ਤਾਂ ਹੈ ਨੀ ਆ, ਉਹੀ ਅੱਧ ਮੇਰਾ, ਮੈਂ ਤੁਹਾਡੇ ਨਾਲ
ਨਾ ਮੇਥੇ ਵਾਧੂ।
ਨਾ ਹੈਗੇ ਨੇ ਮੇਥੇ ਤਾਂ ਬਥੇਰੇ ਨੇ, ਰੋਟੀਆਂ ਚ ਪਾਉਣ ਨੂੰ ਵਾਧੂ ਨੇ।
ਆਈ ਆ। ਹੂੰ,
ਨਹੀਂ ਉਹ ਤੋਂ ਉਹ ਕਰਨਾ।
ਇਹ ਤਾਂ ਫੁੱਟੇ ਹੁੰਦੇ ਨੇ ਦੁਬਾਰੋਂ।
ਨਾ ਉਸ ਕਾ ਕੇ ਜੀ ਨਾ ਉਹ ਚ ਕੜੀ ਜੀ ਚ ਪਾ, ਸਬਜ਼ੀ ਚ ਪਾ, ਹਾਏ ਹਾਏ ਕੀ ਖੁਸ਼ਬੂ ਆਉਂਦੀ ਹੈ, ਦੁੱਗਣੀ ਸਵਾਦ ਲੱਗਦੀ ਹੈ
ਹਾਂ, ਉਹ ਵੀ ਠੀਕ ਰਹਿੰਦੇ ਨੇ।
ਆ ਦਿਖਾ ਰਿਹਾ ਲਵੇ ਲਵੇ ਮੇਥੇ ਇੱਧਰ।
ਸਬਜ਼ੀ। ਪਾਲਕ ਹਾਂ ਵਧੀਆ ਹੋ ਰਹੇ ਨੇ ਆਪਣੇ ਤਾਂ ਮੇਥੇ।
ਫੁੱਲ ਆ ਰਹੇ ਨੇ ਮੇਥਿਆਂ ਤੇ ਤਾਂ ਤੋੜ ਕੇ ਨਹੀਂ ਲੈ ਕੇ ਜਾਂਦੇ ਨੇ ਮਾਣੇ।
ਚੱਲ ਵੱਢ ਕੇ ਲੈ ਜਾਂਗੇ ਹੁਣ ਆਪਾਂ, ਇਹ ਤਾਂ ਫਿਰ ਹੋਈ ਜਾਣਗੇ ਗਾਹਾਂ ਤਾਂ ਥੋੜੇ ਜੇ
ਹੋਰ ਚਾ ਸਾਰੀ ਵੱਢ ਲਏ ਹੁਣ ਤਾਂ।
ਵੱਢ ਲਾਂਗੇ ਕੋਈ ਨਾ।
ਲੱਗਦੇ ਹੱਥ। ਚਲੋ ਤੋੜੀਏ ਹੁਣ ਪਾਲਕ। ਪਹਿਲਾਂ ਮੈਂ ਤਾਂ ਉੱਧਰ ਜਾਣੀ ਆ, ਉੱਧਰ ਸੋਹਣਾ ਸੋਹਣਾ।
ਪਾਲਕ ਮੇਥੀ ਧਨੀਆ।
ਹਾਂ, ਉਧਰ ਵੱਡੇ ਵੱਡੇ ਪੱਤੇ ਆ ਤੇ ਉਹ ਲਿਆ ਤੋੜ ਕੇ। ਮੈਂ ਤਾਂ ਕਹਿੰਦੀ ਪਹਿਲਾਂ ਉਧਰ ਜਾਂਦੀ ਹਾਂ।
ਪਹਿਲਾਂ ਇੱਧਰ ਹੀ ਜਾਉ, ਕਾਚੇ ਬਾਚੇ ਚ ਨਹੀਂ ਵੜਦੀ ਮੈਂ।
ਨਾ ਇਹ ਲਗਾਤਾ ਇਹ ਸਾਰਾ ਇੱਕ ਥਾਵੇਂ ਆ ਪਾਲਕ।
ਨਹੀਂ ਆ ਦੇਖਾ ਵੱਡੇ ਵੱਡੇ ਪੱਤੇ ਨੇ ਲਾਡੀ।
ਲੈ ਮੈਂ ਬਣਾਵਾਂ ਵਲੌਗ।
ਲੈ ਦਾ ਦੇਖੋ ਕਿੱਡਾ ਪੇਡਾ ਹੋ ਰਿਹਾ, ਇੱਕੇ ਪੇਡਾ ਨਹੀਂ ਮੁੱਕਦਾ ਛੋਟੇ ਜਿਹੇ ਟੱਬਰ ਨੂੰ ਤਾਂ।
ਕਿਹੜਾ?
ਆਹ ਦੇਖ।
ਆਹਾ ਇਹ ਸਰੋਂ ਹੋਰ ਹੈ।
ਹਾਂ ਹਾਂ,
ਹਾਲੇ ਤੱਕ ਸਰੋਂ ਦਾ ਵੀ ਹੋਰ ਲਿਆ ਤੇ ਲਾਡੀ ਜਿਹੜੀ ਸਮਾਣੇ ਤੋਂ ਸੰਦੀਪ, ਜੇ ਤੂੰ ਸਰੋਂ ਦੇਖੇ
ਤਿੰਨ ਸੌ ਰੁਪਏ ਦੀ ਤਿੰਨ ਤਿੰਨ ਸੌ ਗ੍ਰਾਮ।
ਅੱਛਾ ਜੀ।
ਸੌ ਰੁਪਏ ਗ੍ਰਾਮ, ਸੌ ਰੁਪਏ।
ਇਹ ਜੀ ਸਰੋਂ ਐਡੀ ਐਡੀ ਮੋਟੀ ਮੋਟੀ ਨਹੀਂ, ਹੋਰ ਡਿਜ਼ਾਈਨ ਦੀ ਆ ਤਾਂ।
ਹਲੇ ਬੀਜਣੀ ਰਹਿ ਰਹੀ ਆ, ਇਹਦੇ ਕਰਕੇ ਗਿੱਲਾ ਪਿਆ ਸੀ ਹਲੇ।
ਆ ਸੀ ਕਰਕੇ ਤੇ ਕੱਲ ਬਈ ਕੋਠੇ ਦੇ ਰੰਗ। ਕਿਉਂ ਵੀ ਮਾਸੀ, ਵਧੀਆ ਬਣ ਗਿਆ ਹੁਣ?
ਹੋਰ।
ਨਾਲੇ ਚਵੱਚੇ ਤੇ ਨਾਲੇ ਕੋਠੇ ਤੇ।
ਦੀਵਾਲੀ ਨੂੰ ਤਾਂ ਅਸੀਂ ਕਰਦੇ ਨੀ।
ਦੀਵਾਲੀ ਦੀਵਾਲੀ ਤੋਂ ਤਾਂ ਕਰਦੇ ਨਹੀਂ ਹੁੰਦੇ ਅਸੀਂ,
ਅਸੀਂ ਤਾਂ ਵਿਚਾਲੇ ਜੇ ਕਰ ਲੈਂਦੇ ਹੁੰਦੇ ਆ।
ਅਸੀਂ ਬੇਮੌਸਮਾ ਰੰਗ ਕਰਦੇ ਹੁੰਦੇ ਆ।
ਜਦੋਂ ਮੌਕਾ ਲੱਗਿਆ ਸੀ ਉਦੋਂ ਹੀ ਰੰਗ ਕਰਤਾ।
ਅਸੀਂ ਇਹ ਦੇਖਦੇ ਆ ਵੀ ਪਹਿਲਾਂ ਲੋਕ ਕਹੇ ਜਾ ਕਰਦੇ ਨੇ, ਉਦੋਂ ਬਾਅਦ ਅਸੀਂ ਸੋਚ ਕੇ ਕਰਦੇ।
ਹੂੰ ਨਾ ਆਪਣੇ ਹਜੇ ਇਹ ਤੇ ਨਾ ਜਿਵੇਂ ਉਹ ਤੁਹਾਡਾ ਮੰਗਾ ਗਿਆ ਸੀ, ਕਹਿੰਦਾ ਉੱਬੇ ਸਟਾਰ ਪਏ ਨੇ, ਸਟਾਰ ਵਾਲੇ ਫਰੇਮ ਲਿਆ ਕੇ ਸਪਰੇਅ ਤੇ ਸਟਾਰ ਪਾਵਾਂਗੇ ਸਾਰੇ ਤੇ, ਜਾਂ ਇੱਕ ਪਾਸੇ ਕੈਨੇਡਾ ਵਾਲਾ ਝੰਡਾ।
ਹਾਂ ਹਾਂ, ਕਿ ਤੁਸੀਂ ਕੈਨੇਡਾ ਗਏ ਹੋਏ ਹੋ?
ਕੈਨੇਡਾ ਜਾਇਓ ਨਾ, ਝੰਡੇ ਸਾਥੀ ਜਾਊ।
ਪੂਰੀ ਝੰਡਿਆਂ ਦੀ ਇੰਡੀਆ,
ਕੈਨੇਡਾ ਜਾ ਕੇ ਕੀ ਕਰਨਾ, ਕੈਨੇਡਾ ਨੂੰ ਤਾਂ ਉਰੇ ਵਧੀਆ।
ਇੰਡੀਆ ਦਾ ਬਣਾਓ ਤੁਸੀਂ ਆਪਦਾ ਜਿੱਥੇ ਰਹਿੰਦੇ ਹੋ।
ਹੂੰ।
ਕਹਿੰਦੇ ਜਿੱਥੇ ਹੈਗੇ ਉਹਦੀ ਤਾਂ ਕਦਰ ਨਹੀਂ, ਜਿੱਥੇ ਗਏ ਨਹੀਂ ਉਹ ਉਹ ਵੀ ਆਪਾਂ।
ਹੋਰ ਆ ਲੱਤ ਬਾਈਪਾਸ ਕਾਹਤੋਂ ਕੱਢ ਰਖੀ ਆ?
ਇਹ ਅਸੀਂ ਇੱਧਰ ਨੂੰ ਆ ਜਾਂਦੇ,
ਲੱਤ ਬਾਈਪਾਸ ਨੂੰ ਪਾਰ ਕੀ ਆ।
ਇਹ ਏਰੀਆ ਪਹਿਲਾਂ ਮਲਦੇ ਆ ਅਸੀਂ ਵੀ ਹੁਣ ਉਧਰ ਨੂੰ ਜਾਣਾ ਸੀ।
ਲੈ ਵੀ ਕਣਕਾਂ ਇੱਕਤੀ ਬੁਰਾ ਹੀਲਾ ਕਣਕਾਂ ਦਾ ਜਮੀ। ਕਣਕਾਂ ਦੇਖ ਲਓ ਕਹੀ ਜਾਣੇ ਇੱਕਤੀ ਵਾਹਣ ਵੀ ਨਹੀਂ ਭਰਿਆ ਇਹਨੂੰ ਮਹੀਨਾ ਮੰਗੂ। ਆਹ ਚ ਚੌਦਾਂ ਤਰੀਕ ਦੀ ਬੀਜੀ ਹੋਈ ਆ, ਆਹ ਬੀਜੀ ਹੋਈ ਆ ਉੱਨੀ ਤਰੀਕ ਦੀ।
ਆਹ ਮਿੱਟੀ ਚੱਕੀ ਆ ਇੱਥੇ ਸੋਨੇ।
ਹਾਂ, ਇਹ ਚ ਜੀਰੀ ਲਾਈ ਸੀ ਮਾਸੀ।
ਇਹ ਤਾਂ ਬਹੁਤ ਉੱਚਾ ਸੀ ਸੰਦੀਪ।
ਹੂੰ।
ਆਹ ਕੋਠੇ ਜੀ ਨਾ ਉੱਚਾ ਦੀ ਇਹ ਦੇਖਿਆ ਹੋਣਾ ਸੋਨੇ।
ਹਾਂ ਆਹੋ, ਪਹਿਲਾਂ ਕੇਰਾ ਲੈ ਆਈ,
ਇਹ ਚਕਾਤੀ ਟੋਬਾ ਬਣਾ ਦੀ ਆ
ਕੇਰਾ ਬੇਬੇ ਨੂੰ ਲੈ ਕੇ ਆਈ ਸੀ ਮੈਂ। ਇੱਧਰਲਾ ਸਾਡਾ ਆ ਗਿਆ।
ਜੋ ਸਹਾਰਾ।
ਮੁੰਡਾ ਆਇਆ ਤੀ ਉਹਨੇ ਨੀ ਤੋੜੀ।
ਮਾਸੀ ਸਾ ਮਾਸੀ ਨੇ ਤੋੜ ਲਿਆ ਪਾਲਕ ਬਾਈ।
ਹਾਂ,
ਹੂੰ
ਜਿਹੜੇ ਬਾਹਰਲੇ ਆਉਂਦੇ ਨੇ ਉਹਨਾਂ ਨੂੰ ਤਾਂ ਰੈਂਟ ਦੀ ਠੀਕ ਰਹਿੰਦੀ ਆ, ਆਪਦੀ ਤਾਂ ਵਾਰਾ ਨਹੀਂ ਖਾਂਦੀ। ਕਿੰਨਾ ਕੁ ਤੋਂ
ਜਾਗਟ ਪਾਈ ਫਿਰਦੀ
ਲੈ ਵੀ ਮਾਸੀ ਨੂੰ ਲੱਗ ਰਹੀ ਆ ਠੰਡ। ਸੂਰਜ ਸੂਰਜ ਕਿੱਥੇ ਫਿਰ ਰਿਹਾ? ਮਾਸੀ ਨੂੰ ਲੱਗ ਰਿਹਾ ਠੰਡ, ਮਾਸੀ ਪਾਈ ਫਿਰਦੀ ਆ ਜਾਕਟ।
ਜਿੱਥੋਂ ਮੈਂ ਪਾ ਲਈ ਜਾ ਕੇ ਅਪ੍ਰੈਲ ਚ ਨਿਕਲੂ।
ਜੱਟ ਲਵੇ ਇੱਕੋ ਜਾਕਟ ਆ, ਧੋ ਲੈਂਦਾ ਪਾ ਲੈਂਦਾ, ਧੋ ਲੈਂਦਾ ਪਾ ਲੈਂਦਾ।
ਹਾਂ
ਲੈ ਵੀ ਅੱਜ ਆਇਆ ਗਏ ਸਾਗ ਤੋੜਨ, ਸਰੋਂ ਪੱਕੀ ਪਈ ਆ, ਉਹ ਕਹਿੰਦੇ ਅਸੀਂ ਸਾਗ ਤੋੜਾਂਗੇ।
ਹਾਂ, ਇਹ ਤਾਂ ਭਰ ਕੇ ਬਹਿ ਜਾਂਦੀਆਂ ਨੇ।
ਹਜੇ ਲਿਫਾਫਾ ਭਰਿਆ ਪਿਆ, ਦੇਖਿਓ ਲਿਫਾਫਾ ਭਰਿਆ ਪਿਆ ਸਾਗ ਦਾ। ਕਿਉਂ ਮਾਸੀ?
ਜਦੋਂ ਇਹਨਾਂ ਦੇ ਬੈਕ ਗੇਅਰ ਮੂਹਰਲੇ ਗੇਅਰ ਸਾਰੇ ਬਰਾਬਰ ਨਹੀਂ ਹੁੰਦੇ, ਉਦੋਂ ਤੱਕ ਇਹ ਸਾਗ ਨਹੀਂ ਛੱਡ
ਉਹ ਤੱਕ ਨਹੀਂ, ਇਹ ਬਾਡਾ ਸਿਰੇ ਤੱਕ ਲਾਉਣਗੇ, ਉਹ ਉੱਥੇ ਤੱਕ, ਉਹ ਉੱਥੇ ਬਾਡਾ ਗਾਹਾਂ।
ਆ ਜਾ ਕੇ ਬਈ ਤੇ ਨਿਕਲਣਗੀਆਂ। ਉਹ ਐ ਵੀ ਕੱਚਾ ਕੱਚਾ ਜਿਹਾ ਜੀ ਕਰੀ ਜਾਂਦਾ ਵੀ ਤੋੜੀ ਜਾ ਤੋੜੀ ਜਾ,
ਹਨਾ, ਵੀ ਤੋੜੀ ਜਾ ਤੋੜੀ ਜਾ ਹਨਾ। ਹੋਰ
ਹੂੰ
ਇਹ ਚੀਜ਼ ਆ।
ਪੂਰੇ ਬੜਾ ਵਧੀਆ।
ਬਾਕੀ ਐ ਫਿਰ ਦੋ ਪਰਿਵਾਰਾਂ ਦਾ ਬਣੂਗਾ।
ਫਿਰ ਸਰਦਾ ਨਹੀਂ, ਪਤੀਲਾ ਤਾਂ ਫਿਰ ਭਰ ਕੇ ਹੋਣਾ ਚਾਹੀਦਾ।
ਥੋੜੀ ਮੋਟੀ ਚੀਜ਼ ਨਾਲ ਥੋੜੀ ਸਰੂਗਾ।
ਹੂੰ
ਤੇਰੇ ਵਰਗਾ ਤਾਂ ਕਹੀ ਜਾਂਦਾ ਜਾਂਦੀ ਆ।
ਸਾਗ ਵੀ ਸੰਟੀ ਕਰਕੇ ਤੋੜਦੇ ਆ ਨਾ, ਫਿਰ ਐ ਨੀ ਨਾ ਵੀ ਆਮ ਜਿਹਾ ਸਾਗ ਤੋੜ ਲਿਆ ਫਟਾਫਟ। ਇੰਨੇ ਟਾਈਮ ਚ ਮੇਰੇ ਤੋਂ ਇੰਨੀ ਕੁ ਚੀਜ਼ ਨਹੀਂ ਮਸਾਂ।
ਆਮ ਨੂੰ ਇਹ ਗੋਲਡਨ ਸਰੋਂ ਭਾਲਦੇ ਨੇ, ਜਿਹੜਾ ਮਤਲਬ ਵੀ ਆਪਾਂ ਕਹਿੰਦੇ ਹੁੰਦੇ ਆ ਰੇਅਰ ਰੇਅਰ ਡਾਲ ਤੋੜਦੇ ਨੇ ਇਹ ਜਮਾ।
ਔਰ ਕੱਚਾ ਕੱਚਾ
ਕਿਆ ਮਾਸੀ?
ਫਰੈਸ਼ ਮਾਲ, ਬਸ ਫਰੈਸ਼ ਖਾਣਾ ਖਾਂਦੇ ਆ।
ਫਰੈਸ਼ ਫਰੈਸ਼।
ਬਾਪੂ ਤਾਂ ਮੇਰੇ ਤੇਰਾ ਇੱਕੇ ਬੇਟਾ ਕਿੱਥੇ ਆਇਆ।
ਚਲੋ ਇਹ ਤਾਂ ਯਾਰ ਉਹੀ ਤੋੜੀ ਜਾਂਦੇ ਹੋ ਤੁਸੀਂ ਤਾਂ ਬਰਸੀਨ, ਉਸ ਤੋਂ ਬਾਅਦ ਤਾਂ ਬਰਸੀਨ ਮੱਧਤਾ।
ਆ ਛੋਟਾ ਜਿਹਾ ਲਿਫਾਫਾ ਦਿਖਾ ਦਿੱਤਾ।
ਇਹ ਛੋਟਾ ਹੈ, ਸੱਤ ਕਿਲੋ ਸਾਗ ਹੋਣਾ ਲਫਾਫੇ ਚ ਸੱਤ।
ਅੱਜ ਕੱਲ ਇਹ ਵੇਚਣ ਲੱਗ ਗਿਆ ਤਾਂ ਕਰਕੇ ਹੁਣ ਤੋਲ ਨਾਪ ਕਰਦਾ ਨਹੀਂ। ਪਹਿਲਾਂ ਲਿਫਾਫਾ ਪਤਾ ਸੀ ਵੀ ਸੱਤ ਲੈ ਕੇ ਜਾਂਦੇ ਆ, ਅਸੀਂ ਦਸ ਲੈ ਕੇ ਜਾਂਦੇ ਆ।
ਹਾਂ ਦੇਖ ਲੈ, ਸੱਤ ਕਿਲੋ ਸਾਗ ਹੋਣਾ ਇਹ। ਆਹ ਸੱਤ ਕਿਲੋ ਸਾਗ ਆਰਾਮ ਤੇ ਹੋਣਾ।
ਡੈਡੀ, ਇਹ ਤਾਂ ਉਹੀ ਵੱਡਾ ਲੱਗਦਾ, ਜਦੋਂ ਇਹ ਕੱਟ ਗਿਆ ਨਾ, ਪਤੀਲੇ 'ਚ ਪੈ ਗਿਆ, ਇਹ ਤਾਂ ਇੰਨਾ ਕੁ ਬਣ ਜਾਂਦਾ ਹੁੰਦਾ।
ਹਾਂ,
ਐਂ ਕਿਵੇਂ ਇੰਨਾ ਕੁ ਬਣ ਜੂਗਾ?
ਹੋਰ ਹੁਣ ਪਾਣੀ ਦਾ ਹੁੰਦਾ ਤਾਂ
ਲੈ ਪਾਣੀ ਮਾਰਿਆ ਕਰੋ ਜੇ ਪਾਣੀ ਹੁੰਦਾ, ਪਰ ਪਾਣੀ ਰਿੰਨ ਲਿਆ ਕਰੋ।
ਫਿਰ ਪਾਣੀ ਦਾ ਫੂਕ ਜੂਗਾ, ਕੁਝ ਨਿਕਲਣਾ ਨਹੀਂ। ਇਹਨੂੰ ਫੂਕ ਕੇ ਕੁਛ ਤਾਂ ਨਿਕਲੂਗਾ।
ਹੂੰ ਮੈਨੂੰ ਲੈ ਤੇ ਵੀਡੀਓ ਬਣਾਉਣ ਨੂੰ, ਆਪ ਤੋੜ ਰਹੀਆਂ ਨੇ ਸਾਗ। ਮੈਂ ਇਹਨਾਂ ਨੂੰ
ਅਸੀਂ ਕਿਹਾ ਸੀ ਭਾਈ ਅਸੀਂ ਆਪੇ ਵਗ ਜਾਂਗੇ, ਕਹਿੰਦੀ ਡੈਡੀ ਵੀ ਲੈ ਚੱਲੇ।
ਮਾਰੂ ਮੋਟਰਸਾਈਕਲ ਦੀ ਸੈਲਫ, ਇਹਨਾਂ ਨੂੰ ਭੇਜਾਂਗਾ ਉਹ ਕੋਠੀਆਂ ਚਮਕ ਰਹੀਆਂ ਨੇ ਜਿੱਥੇ ਚਿੱਟੀਆਂ।
ਆ ਜਾਂਗੇ ਅਸੀਂ ਪਰਸੋਂ ਤੱਕ ਆ ਜਾਂਗੇ। ਅਸੀਂ ਕਹਿੰਦੇ ਪਰਸੋਂ ਤੱਕ ਆ ਜਾਵਾਂਗੇ, ਕਹਿੰਦੇ ਕਿੱਥੇ
ਇਹਨਾਂ ਨੂੰ ਬਸ ਐਂ ਕਹਿ ਦੇਣਾ ਵੀ ਆਹ ਟਾਵਰ ਦੀ ਨੱਕ ਦੀ ਸੇਧ ਨੂੰ ਵਗ ਜਾਓ, ਉਹ ਚਿੱਟੀਆਂ ਕੋਠੀਆਂ, ਉਹ ਟੈਂਕੀ ਚਮਕ ਰਹੀ ਹੈ ਜਿੱਥੇ, ਉਹ ਗੁਰੂ ਘਰ ਆ ਗਿਆ ਉਹ ਉੱਥੇ।
ਉਹ ਤਾਂ ਖੁੱਲੀ ਆ।
ਨਾ ਨਾ ਉਹ ਗੁਰੂ ਘਰ ਆ, ਹਾਂ ਸੀਮੈਂਟਡ ਆ ਉਹ ਉੱਥੇ ਨੱਕ ਦੀ ਸੇਧ ਨੂੰ ਵਗ ਜਾਓ।
ਉਹ ਨਵਾਂ ਹਨਾ।
ਮਹਾ
ਆਪਣੇ ਘਰ ਕਿੱਥੋਂ ਦਿੰਦੇ ਨੇ ਉਰੇ? ਆਪਣੇ ਘਰ ਤਾਂ
ਉਹੀ ਕਹਿੰਦੀ ਮੈਂ ਆਪਣੇ ਘਰ ਤੇ ਤਾਂ ਨਹੀਂ।
ਆਪਣੇ ਘਰ ਨਹੀਂ ਦੀਂਦੇ ਉਹ ਚਿੱਟੀਆਂ ਕੋਠੀਆਂ ਬਸ।
ਉਹ ਟੈਂਕੀ ਆ ਗਈ ਆ, ਇਹਨਾਂ ਦੀਆਂ ਕੋਠੀਆਂ 'ਚ ਲੁੱਕ ਗਏ ਗੋਠੀਆਂ 'ਚ।
ਹਾਂ
ਆਪਣੇ ਸਾਗ ਨੂੰ
ਹੋਰ ਲੋਕ ਤਾਂ ਤੇਰੀ ਸਾਗ ਦੇਖਣਗੇ ਬੀਬੀ ਦਾ ਵੀ
ਕੌਣ ਕੌਣ
ਨਾ ਬਈ, ਲੁਕੋ ਕੇ ਲੈ ਕੇ ਜਾਵਾਂਗੇ, ਫਿਰ ਸਵਾਦ ਨਹੀਂ ਬਣਦਾ ਪੜੀਏ ਜੇ ਨਾ ਟੋਕਿਆ ਜਾਵੇ ਸਾਗ।
ਜਸਵਿੰਦਰ ਕੌਰ ਸਾਗ ਲੈ ਕੇ।
ਲੈ
ਅੱਜ ਇੱਕ ਖੇਤ ਦੀ ਸੈਰ ਕਰਾਤੀ ਟਿੱਬੇ ਵਾਲੇ ਦੀ, ਹੌਲੀ ਹੌਲੀ ਦੂਜੇ ਦੋ ਦੀ ਵੀ ਕਰਾ।
ਉਧਰ ਗਾਜਰਾਂ ਲੱਗੀ
ਮੋਟਰ ਤੋਂ
ਦਾ ਖਾਣਾ ਸਾਗ ਤਾਂ ਆਪਾਂ ਨੇ ਜ਼ਿਆਦਾ ਤੋੜ ਲਿਆ, ਪਰ ਤੋੜੀ ਨਹੀਂ ਜਾਂ ਤੋੜੀ ਨਹੀਂ।
ਫੇਰ ਕੀ ਹੁੰਦਾ, ਡੰਗਰਾਂ ਨੂੰ ਪੈ ਜੂਗਾ ਬਾਕੀ।
ਹਾਂ, ਡੰਗਰਾਂ ਨੂੰ ਤਾਂ ਰੋਜ਼ ਵੱਢ ਕੇ ਲੈ ਕੇ ਜਾਂਦੇ ਨੇ।
ਵੱਧ ਦਾ ਕੋਈ ਨੁਕਸਾਨ ਨਹੀਂ, ਘੱਟ ਦਾ ਹੀ ਹੁੰਦਾ।
ਕਿਤੇ ਕਹਿਣ ਗਏ ਤੇ ਤਿੰਨ ਜਣੇ ਸਾਗ ਦਾ ਪੂਰੀ ਪਾ ਦਿੰਦੇ।
ਹੋਰ ਆ ਨਿਸ਼ਾਨਦੇਹੀ ਕਰਕੇ ਲਾਏ ਤੇ ਆਹ ਆਹ ਪੀਲੇ ਖੰਭੇ।
ਇਹ ਗੈਸ ਵਾਲੇ ਨੇ
ਗੈਸ ਨਹੀਂ, ਉਹ ਪਾਈਪ ਲਾਈਨ ਦੱਬੀ ਹੋਈ
ਅੱਛਾ, ਮਾਂ ਕਿਤੇ ਨਿਸ਼ਾਨਦੇਹੀ ਜੀ ਕਰੀ ਤੀ ਉਦੋਂ।
ਆਹ ਬੁਰਜੀਆਂ ਲੱਗੀਆਂ ਹੋਈਆਂ ਨੇ, ਆ ਰਹੀਆਂ।
ਉਹ ਤਾਂ ਬੁਰਜੀਆਂ ਜਿਹੀਆਂ ਲੱਗੀਆਂ ਹੋਈਆਂ।
ਅੱਛਾ, ਪੀਲੀਆਂ
ਨਹੀਂ।
ਨਾ ਨਾ ਦੇਖਾ ਖੂੰਜੇ ਚ।
ਆ ਮੂਰੇ ਮੇਰੇ ਇਹ ਆ ਰਹੀ ਹੈ ਬੀਬੀ ਭੈਣ ਦੀ।
ਕਿੱਥੇ ਆ? ਅੱਛਾ ਆਟੋ।
ਆਹ ਤੀ ਮਾੜੀ ਜਿਹੀ ਰਹਿ ਗਈ, ਤੋੜਤੀ ਸਾਰੀ।
ਬੂ ਆ ਕੀ ਰੌਲਾ ਤਾਂ ਇੰਨਾ ਪਾਇਆ ਹੋਇਆ ਸੀ।
ਆ ਲੈ ਸੰਦੀਪ ਨੂੰ ਆ ਫੇਰ ਆਪਣਾ ਉਹ ਜਿਹੜਾ ਸੋਹਣਾ ਜਿਹਾ ਫੋਨ ਕਿੱਥੇ
ਉਹ ਤਾਂ ਉੱਧਰ ਆ ਬਸ।
ਚਲੋ ਕੇਰਾ।
ਐ ਉੱਥੇ ਦੀ ਲੰਗੀ ਹੋਈ ਆ, ਦੇਖ ਮਾਸੀ,
ਹੂੰ
ਐ ਟੇਢੇ ਲੋਟ ਆ ਰਹੀ ਆ, ਦੇਖੋ ਉਹ
ਉਹ ਉਹ ਚਮਕ ਰਿਹਾ, ਉਹ ਪੀਲੇ
ਹੂੰ
ਕੀ ਨੇ ਪੀਲੇ ਬੋਰਡ ਉਧਰ ਸੰਦੀਪ ਪਿੱਛੇ ਵੀ ਕੁਛ
ਬੋਰਡ ਇੱਧਰ ਵੀ।
ਆਹੋ, ਸਾਡੇ ਆ ਖੂੰਜੇ ਦੇ ਵਿੱਚ ਦੀ ਗਈ ਤੀ।
ਹਾਂ,
ਹਾਂ
ਇਧਰੋਂ ਨਿਕਲ ਗਈ, ਫਿਰ ਐ ਲੰਘ ਗਈ ਸਿੱਧੀ।
ਹਾਂ, ਉਹ ਦੇ ਟੇਢੇ ਲੋਟ ਆ ਰਹੀ ਹੈ।
ਹਾਂ, ਚਲੋ ਬੈਠੋ ਗੱਡੀ ਚ ਕੇਰਾ, ਟਾਕੀਆਂ ਖੋਲੋ।
ਵਾਕਿਆ ਹੋ ਲਈ
ਲੌਕ ਖੋਲ ਲੈ ਆਪ ਲੋ।
ਆ ਕੀ ਇਹਨਾਂ ਦੀ ਮੋਟਰ ਆ ਗਈ।
ਸੋਨੂ ਸੋਨੂ ਰਨ ਲੈ ਗਏ।
ਅੱਛਾ, ਠੀਕ ਆ।
ਮੱਟੀ ਵੀ ਗਿਰ ਲੋਕੀ ਮੂਰੇ ਨੇ। ਕਿੰਨਾ ਸੋਹਣਾ ਲੱਗਦਾ।
ਪਹਿਲਾਂ ਇਹਨੂੰ ਐ ਕਹਿੰਦੇ ਤੇ ਕਿੱਡਾ ਵੱਡਾ ਖੰਭਾ ਸੀ ਸੀ ਹਨਾ।
ਹਾਏ, ਕਿੰਨਾ ਖੜਕਾ ਕਰਦਾ, ਡਰ ਲੱਗਦਾ ਹੁੰਦਾ ਸੀ ਜਦੋਂ ਖੇਤ ਆਉਂਦੇ ਹੁੰਦੇ ਨੇ।
ਮਟਰ ਕਿੱਡੇ ਕਿੱਡੇ ਹੋ ਗਏ ਪੇਡੇ।
ਇਹ ਇਹਦਾ ਗਾਹਾਂ ਦੇਖੇ ਹੋਏ ਨੇ, ਉਹ ਤਾਂ ਫੁੱਲ ਤੇ ਆਉਣ ਵਾਲੇ ਨੇ ਉੱਧਰ ਤਾਂ।
ਕਿੰਨੇ ਸੋਹਣੇ ਲੱਗਦੇ ਨੇ ਹਨਾ।
ਅੱਛਾ, ਉਹ ਉੱਥੇ ਹਨਾ ਸ਼ੁਰੂ ਜਿਹੇ ਚ।
ਆਹ
ਹੂੰ
ਬਸ ਆਪ ਜਦੋਂ ਆਪਣੇ ਲਾਏ ਹੋਏ ਤੇ ਆਹ ਫੁੱਲ ਚੱਕ ਲੈ ਦੀ ਮਾਰਨਾ ਨੇ।
ਹਾਂ, ਐਤਕੀ ਸੋਨੇ ਲਾਏ ਨੀ।
ਕਿਹਾ ਤੀ ਮੈਂ ਤਾਂ ਲਾਡੀ ਨੂੰ, ਮੈਂ ਕਿਹਾ ਲਾਡੀ ਲਾ ਲਾ, ਥੋੜੇ ਜਿਹੇ ਲਾ ਲਾ ਵੇ, ਇੰਨਾ ਵਧੀਆ ਲੱਗਦਾ ਖੇਤ, ਬਹਾਨੇ ਨਾਲ ਖੇਤ ਆਇਆ ਜਾਂਦਾ ਹਨਾ।
ਹਾਂ ਹਾਂ,
ਊਂ ਆਪਾਂ ਕਿੱਥੇ ਨਿਕਲਦੇ ਆ ਘਰੋਂ।
ਆਹ ਫੁੱਲ ਫੁੱਲ ਚੱਕਣ ਵਾਲੇ ਨੇ ਆ ਤਾਂ ਮਟਰ ਇੱਧਰ ਆ ਫੁੱਲ ਆਈ ਜਾਂਦਾ।
ਇਹ ਤਾਂ ਹੋ ਰਹੇ ਨੇ।
ਜਦੋਂ ਰੌਣਕ ਮੇਲਾ ਜਿਹਾ ਇੰਨਾ ਵਧੀਆ ਹੁੰਦਾ, ਜਦੋਂ ਸਾਰੇ ਮਟਰ ਤੋੜ ਰਹੇ ਹੁੰਦੇ ਨੇ ਆਲੇ ਦੁਆਲੇ, ਇੰਨਾ ਜੀ ਲੱਗਦਾ ਖੇਤ ਧਰਮੇ ਦਾ ਖਾਣਾ, ਰੋਟੀ ਵੀ ਇੰਨੀ ਸਵਾਦ ਲੱਗਦੀ ਆ, ਭੁੱਖੇ ਹੁੰਦਾ ਵੀ ਖੇਤ ਕੰਮ ਕਰਕੇ।
ਤੇ ਇਹਨਾਂ ਦੇ ਜ਼ਿਆਦੇ ਵੱਡੇ ਹੋ ਰਹੇ ਨੇ ਹਲੇ। ਹੂੰ ਆਪਾਂ ਤਾਂ ਬਸ ਰੋਟੀ ਦੀ ਆ।
ਨਹੀਂ ਵੀ ਐ ਕੰਮ ਜਿਹਾ ਕਰਕੇ ਥੱਕ ਜੇ ਜਾਂਦੇ ਆ, ਜਦੋਂ ਬੈਠ ਕੇ ਰੋਟੀ ਤੋਂ ਖੇਤ ਦਾ ਚਾਰ ਨਾਲ ਵੀ ਸਵਾਦ ਲੱਗਦੀ ਹੈ ਵੀ ਹਾਂ
ਦੇਖੀ ਮਾਮੇ,
ਹਾਂ ਹਾਂ
ਹਨਾ।
ਦੋ ਪਹਿਲਾਂ ਦੀਆਂ, ਦੋ ਹੁਣ ਆਏ ਨੇ ਉਹਨਾਂ ਦੇ।
ਹਾਂ,
ਗਿਰਨਾ ਚਾਹੀ। ਲੈ ਕੋਟ ਤਾਂ ਲੈ ਜਾ ਆਪਦਾ ਬਸਤਾ ਨਾਲੇ।
ਉਹ ਤਾਂ ਹੁਣ ਸੋਡਾ, ਉਹ ਹੁਣ ਇਹਦਾ ਥੋੜੀ ਆ।
ਆ ਗਿਆ ਮੇਰੀ ਮਿੱਟੀ, ਆ ਗਿਆ ਮੇਰੀ ਮਿੱਟੀ, ਆ ਗਈ। ਪਹਿਲੇ ਮੈਂ ਕੁਲਚਾ ਖਾਊਂਗਾ।
ਲੈ
ਮੈਂ ਖੀਰ
ਆ ਲੈ ਜਾ।
ਮੈਂ ਤਾਂ ਪਹਿਲਾਂ ਖਾ ਰਹੀ ਹਾਂ।
ਅੱਲਾ ਦੇਖ ਲੈ।
ਹਾਂ।
ਉਹ ਡੈਡੀ ਵਾਸਤੇ ਧਰਿਆ ਈ ਬੈਗ ਕੋਟ ਵੀ ਜਿਹੜਾ ਬੰਦਾ ਲੈ ਕੇ ਆਇਆ ਉਹ।
ਐ ਕਰਦੇ ਆ। ਹੈਂ, ਮੈਨੂੰ ਖਾ ਲੈਣ ਦੇ, ਤੈਨੂੰ ਆਥਣੇ ਖਵਾ ਲਿਆਉਂਗਾ।
ਹੁਣ ਮੈਨੂੰ ਖਾ ਲਾਂ।
ਕੀ ਤੋਂ ਲਿਆਏ ਆ ਸੰਜੇ ਤੋਂ? ਹੈਂ, ਕੀ ਕਹਿ ਕੇ ਵੀ ਘੱਟ ਮਿਰਚਾਂ ਵਾਲਾ?
ਮੈਨੂੰ ਕੀ ਪਤਾ, ਕੁਝ ਵੀ ਨਹੀਂ ਕਹਿ ਸਕਦੇ।
ਬਸ ਐਂ ਐਂ ਲਿਆਈ।
ਅੱਛਾ,
ਰਾਤ ਤਾਂ ਥੋੜੀ ਲੜਾਈ ਪੈ ਗਈ ਤੀ।
ਉਹ ਤਾਂ ਹੀ ਤਾਂ ਮੈਂ ਇਹ ਖਵਾਉਂਗਾ ਇਹ ਤੋਂ ਹੁਣ।
ਅਸੀਂ ਤਾਂ ਸਵੇਰੇ ਆੜੀ ਚੱਕ ਲਈ ਸੀ।
ਆੜੀ ਚੱਕ ਲਈ ਸੀ ਸਵੇਰੇ।
ਖਾ ਖਾ ਲਾ।
ਖਾ ਲੈ, ਖਾ ਲੈ, ਖਾ ਲੈ।
ਕਹਿੰਦੀ ਸਵੇਰੇ ਆੜੀ
ਲੈ ਮੈਂ ਨਹੀਂ ਖਾਂਦਾ, ਕਹਿੰਦੀ ਪਰਾਂ ਹੋ
ਕੋਈ ਨਹੀਂ ਖਾਂਦਾ, ਕੋਈ ਨਹੀਂ
ਚੱਕ ਲਈ ਦੀ ਆ।
ਜਾ, ਮੈਂ ਖਾ ਲੈ।
ਖਾਂਦਾ ਪੁੱਤ, ਖਾ ਲਾ।
ਅੱਜ ਤੇਰੇ ਵਾਸਤੇ ਇੰਨੀਆਂ ਚੀਜ਼ਾਂ ਹੋਰ ਲਿਆਤੀਆਂ,
ਕੀ?
ਖ- ਖਾ ਲਾ, ਕੋਈ ਨਹੀਂ ਖਾਂਦਾ ਤੇ ਤੂੰ ਖਾ ਲਾ।
ਬਿਸਕੁਟ ਲਿਆਤੇ।
ਇਹ ਤਾਂ ਤੈਨੂੰ ਹੀ ਕਰਦੇ ਨੇ ਸਾਰੇ, ਸਾਰੇ ਉਹੀ ਕਰਦੇ ਆ ਤੈਨੂੰ।
ਅੱਜ ਪੰਦਰਾਂ ਗੇੜੇ ਕੱਢਣੇ ਨੇ। ਕੁਲਚਾ ਤਾਂ ਖਾ ਰਹੀ ਆ, ਪੰਦਰਾਂ ਗੇੜੇ ਨੇ ਅੱਜ।
ਫੋਨ ਦੇ
ਨਹੀਂ ਬੇਟਾ, ਨਾ ਫੋਨ ਨਹੀਂ,
ਫੋਨ ਦੇ ਦੋ।
ਪਹਿਲਾਂ ਡਰੈਸ ਚੇਂਜ ਕਰ ਲੈ ਪੁੱਤ।
ਮੈਂ ਪਹਿਲਾਂ ਖਾਂ, ਭੁੱਖ ਲੱਗ ਰਹੀ ਆ।
ਫੋਨ ਅੱਜ ਤਾਂ ਕੁਲਚਾ ਮਿਲੂਗਾ ਜੇ ਫੋਨ।
ਹੈਂਡ ਵਾਸ਼ ਕਰ ਲੈ, ਹੈਂਡ ਵਾਸ਼ ਕਰ ਲੈ।
ਖਾਣ ਦੀ ਪੈ ਗਈ, ਚੱਲ।
ਚੱਲ।
ਮੈਂ ਘਰੇ ਆਈ ਸੀ ਪਹਿਲੀ ਬੱਸ 'ਚ।
ਆਹੋ, ਬੱਸ ਚ ਗੰਦੇ ਮੰਦੇ ਹੱਥ ਲਾਏ ਨੇ, ਚਲੋ। ਇਹਨੂੰ ਤਾਂ ਇੱਥੇ ਧਰ ਜਾ, ਕੋਈ ਨੀ ਛੇੜਦਾ।
ਕੁਲਚੇ ਇੱਥੇ ਧਰ ਜਾ। ਕੋਈ ਨਹੀਂ ਖਾਂਦਾ। ਨਹੀਂ ਪੁੱਤ, ਮੈਂ ਨਹੀਂ ਖਾਂਦਾ।
ਕੋਈ ਨਹੀਂ ਛੇੜਦਾ, ਕੋਈ ਨਹੀਂ ਛੇੜਦਾ।
ਅਸੀਂ ਇਹ ਤਾਂ ਦਵਾਈ ਆ।
ਅਸੀਂ ਨੇ ਖਾਣੇ ਹੁੰਦੇ, ਮੈਂ ਉਹ ਉੱਥੇ ਤੋਂ ਖਾ ਜਾਂਦਾ। ਹੂੰ ਜਾ ਭੱਜ ਜਾ ਤੋਇਆ।
ਧੋਇਆ ਪੁੱਤ, ਹੱਥ ਧੋਇਆ। ਕੋਈ ਨਹੀਂ ਖਾਂਦਾ ਤੇਰਾ।
ਜਦ ਹੱਥ ਹੋਇਆ ਇਤਨੇ ਅਸੀਂ ਖਾ ਲੈਂਦੇ ਆ।
ਇਹਦਾ ਮੈਂ ਖਾਣਾ।
ਹਾਂ,
ਜੈਸੇ ਓਏ ਕਿੰਨਾ ਟੇਸਟੀ ਆ ਓਏ।
ਹੁਣ ਪਤਾ ਵੀ ਇਹਨੂੰ ਖਾਂਦੇ ਨੀ ਹੈਗੇ, ਤਾਂ ਹੀ ਨੀ ਦੇਖਿਆ।
ਤੋਲਾ ਤੋਲਾ, ਨਹੀਂ ਖਾਂਦਾ ਨਹੀਂ ਹੈ ਕੋਈ।
ਕੋਈ ਨਹੀਂ ਛੇੜਦਾ ਪੁੱਤ, ਕੋਈ ਨਹੀਂ ਛੇੜਦਾ।
ਤੇਰਾ ਕੁਲਚਾ ਕੋਈ ਨਹੀਂ ਖਾਂਦਾ।
ਤੇ
ਆਥਣੇ ਫੇਰ ਖਾ ਕੇ ਆਊਂ ਮੈਂ।
ਲੈ ਪਹਿਲਾਂ ਡਰੈਸ ਚੇਂਜ ਕਰ ਲੈ।
ਮੈਂ ਵੀ ਲਿਆਉਂਗਾ। ਮੰਮਾ, ਪਹਿਲਾਂ ਭੁੱਖ ਲੱਗ ਰਹੀ ਹੈ।
ਚੱਲ ਖਾ ਲੈ,
ਇਹ ਤਾਂ ਮੂੰਹ ਚੋਂ ਪਾਣੀ ਨਹੀਂ ਰੁਕ ਰਿਹਾ ਅਗਲੀ ਦੇ ਕੁਲਚਾ ਦੇਖ ਕੇ।
ਖਾ ਲੈ, ਖਾ ਲੈ ਪੁੱਤ,
ਮਸਾਂ ਤਾਂ ਤੈਨੂੰ ਕੁਲਚਾ ਮਿਲਿਆ।
ਖਾ ਲੈ।
ਫੋਨ ਦੇ ਦੋ।
ਹੁਣ ਕੁਲਚਾ ਮਿਲ ਗਿਆ, ਹੁਣ ਫੋਨ ਦਾ ਕੀ ਕਰਨਾ ਤੈਨੇ?
ਇਹਦੇ ਤਾਂ ਲਾ, ਇਹਦੇ ਤਾਂ ਲਾ ਲਈ।
ਮੰਮਾ, ਦੇ ਦੋ।
ਇਹਨਾਂ ਤੇ ਨਾ ਲਾ ਲਈ ਪੁੱਤ।
ਦੇ ਦੋ।
ਇਹ ਤਾਂ ਸਵੇਰੇ ਹੋਰ ਪਾ ਕੇ ਜਾਊਗੀ।
ਦੇ ਦੇ।
ਅੱਛਾ, ਹੋਰ ਡਰੈਸ ਪਾਣੀ ਆ?
ਹਾਂ, ਫੋਨ ਤੋਂ ਬਗੈਰ ਖਾ ਨੀ ਜਾ, ਇੰਨੀ ਗੰਦੀ ਆਦਤ ਪੈ ਗਈ ਫੋਨ ਦੀ।
ਤੂੰ ਆ ਖਾ ਆਈ।
ਬਸ ਇੱਕ।
ਨਹੀਂ,
ਨੋ।
ਇੱਕ।
ਫਿਰ ਮੈਂ ਕੁਲਚਾ ਲੈ ਜੂ ਖੋ ਕੇ।
ਜੇ ਕੁਲਚਾ ਖਾਣਾ ਤਾਂ ਫੋਨ ਨਹੀਂ ਮਿਲਦਾ।
ਤੇ ਕੁਝ ਖਾਣੀ।
ਕੁਲਚਾ ਥੋੜੀ ਛੱਡਦੀ ਆ ਅਗਲੀ।
ਹੁਣ ਦੇਖ, ਹੁਣ ਕਿਵੇਂ ਲੰਘੂਗਾ।
ਕੁਛ ਨਹੀਂ ਹੁੰਦਾ, अपन खा लेंगे।
ਇੱਥੇ ਧਰ ਲੈ, ਇੱਥੇ ਧਰ ਲੈ ਪੁੱਤ। ਹਾਂ,
ਜੇ ਕੋਈ ਹੋਰ ਚੀਜ਼ ਹੁੰਦੀ ਨਾ, ਮੈਂ ਜਦੀ ਸਿੱਟ ਦਿੰਦੀ।
ਹੂੰ
ਮੰਮਾ, ਖੋਲਿਓ।
ਇਹ ਕੁਲਚਾ ਤੀ।
ਇੱਥੇ ਧਰ ਲੈ ਪੁੱਤ, ਹਾਂ, ਧਰ ਲੈ ਇੱਥੇ ਕੁਲਚਾ।
ਲੈ ਮੈਂ ਖੋਲਾਂ।
ਤੈਨੂੰ ਖੋਲ ਕੇ ਦੇ ਦੇਵਾਂਗੇ। ਹਾਂ ਹਾਂ, ਧਰ ਲੈ ਪੁੱਤ, ਇਹ ਥੱਲੇ ਫਿਰ ਔਖਾ ਹੁੰਦਾ ਮੰਜੇ ਤੇ।
ਮੋਟੂ ਮੇਰਾ ਮੋਟੂ।
ਐਡੀ ਦੂਰ ਹੁਣ ਵੀ ਤਾਂ ਇਸੇ ਦੀ ਲੋੜ ਪਈ ਆ, ਉਹ ਤਾਂ ਜਾ ਕੇ ਦੂਏ ਮੰਜੇ ਤੇ ਬਹਿ ਗਈ।
ਹਾਂ ਵੀ ਮਾ- ਮਾਮੂ ਨਾ ਖਾ ਲੇ, ਹੈਨਾ?
ਤੇ ਹੋਰ ਨਾਲੇ ਫੇਰ ਉੱਥੇ ਬੁਲਾਇਆ।
ਲੈ।
ਹਾਂ, ਇੱਕ ਤਾਂ ਚੱਕਰੀ ਜੀ ਚ ਬੈਠੀ ਰਹਿੰਦੀ ਆ, ਤਿੰਨ ਬਾਹਰ ਰਹਿੰਦੀਆਂ ਨੇ ਜ਼ਿਆਦਾਤਰ।
ਇਹ ਬਾਰੀ ਖੁੱਲੇ ਦਿੱਤੇ।
ਹਾਂ, ਖੇਡੀ ਜਾਂਦੀਆਂ ਨੇ। ਚਲੋ ਜੀ, ਇਹਦੇ ਨਾਲ ਹੀ ਬਲੌਗ ਦਾ ਕਰਦੇ ਆ ਐਂਡ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ। ਤੁਸੀਂ ਵੀ ਖਾਓ ਕੁਲਚਾ ਜੀ ਜਸਨੀਜ ਵਾਲਾ।